ਮੈਂ ਅਰਜ਼ ਕਰਾਂ, ਧੰਨ ਧੰਨ ਬਾਬਾ ਦੀਪ ਸਿੰਘ ਜੀ ਐਸੇ ਮਹਾਨ ਗੁਰਸਿੱਖ ਨੇ। ਉਸ ਦਿਨ ਮੈਂ ਸ਼ਹੀਦਾਂ ਵੀ ਕਿਹਾ ਕਿ ਜਿੰਨੇ ਬਾਬਾ ਜੀ ਦਾ ਸਿਰ ਲਾਹਿਆ, ਦਮ ਤਾਂ ਉਹ ਬੰਦੇ 'ਚ ਹੀ ਬੜਾ ਸੀ। ਏਡੇ ਵੱਡੇ ਮਹਾਂਪੁਰਖ ਦੇ ਸਿਰ ਨੂੰ ਲਾਹ ਦੇਣਾ, ਭਾਵੇਂ ਜੋ ਮਰਜ਼ੀ ਸ਼ਬਦ ਵਰਤੋ, ਕੋਈ ਨਾ ਕੋਈ ਤਾਂ ਸੀ ਉਹਦੇ ਪੱਲੇ, ਬਾਹਾਂ ਦਾ ਜ਼ੋਰ ਸੀ। ਬਸ ਆਹੀ ਸਿੱਖੀ ਦੀ ਬਖਸ਼ਿਸ਼ ਹੈ। ਉਹ ਉਮਰ ਕਰਕੇ ਵੀ ਮਹਾਰਾਜ ਤੋਂ ਬਾਬਾ ਜੀ ਤੋਂ ਅੱਧੀ ਉਮਰ ਦਾ ਹੈ, ਜਵਾਨ। ਜਦੋਂ ਉਹਨੇ ਪੂਰੇ ਜ਼ੋਰ ਨਾਲ ਲਲਕਾਰ ਕੇ ਬਾਬਾ ਜੀ ਨੂੰ ਵਾਰ ਕੀਤਾ, ਸ਼੍ਰੀਮਾਨ ਭਾਈ ਸਾਹਿਬ ਭਾਈ ਰਣਧੀਰ ਸਿੰਘ ਜੀ ਕਹਿੰਦੇ ਆ, ਗੁਰਮਤਿ ਨਾਮ ਅਭਿਆਸ ਵਿੱਚੋਂ ਕਹਿੰਦੇ ਆ ਕਿਤਾਬ 'ਚ, ਕਿ ਬਾਬਾ ਦੀਪ ਸਿੰਘ ਦੇ ਅੰਦਰ ਨਾਮ ਦੀਆਂ ਇੰਨੀਆਂ ਤਰੰਗਾਂ ਸਨ ਉਦਣ, ਉਹਨਾਂ ਦੇ ਖੰਡੇ ਉੱਤੇ ਵੀ ਨਾਮ ਦਾ ਅਸਰ ਹੋਇਆ ਪਿਆ ਸੀ। 18 ਸੇਰ ਦਾ ਖੰਡਾ ਸੀ, ਗਿਆਨੀ ਗਿਆਨ ਸਿੰਘ ਨੇ 18 ਸੇਰ ਦਾ ਲਿਖਿਆ। ਕਿੱਡਾ ਮਾਂ ਦਾ ਲਾਲ ਉਹਨੇ ਵੰਗਾਰਿਆ ਬਾਬਾ ਜੀ ਨੂੰ। ਬਸ ਰੂਹਾਨੀਅਤ ਦਾ ਇੰਨਾ ਹੀ ਫਰਕ ਹੈ। ਹੱਠ ਕਰਕੇ ਮਰ ਜਾਣਾ ਲੇਖੇ ਨਹੀਂ ਪੈਂਦਾ। ਜਿੱਦਣ ਕਮਾਈ ਵਾਲਾ ਮਰਦਾ ਤੇ ਤਖਤੇ ਪਲਟ ਕੇ ਚਲਾ ਜਾਂਦਾ ਹੈ। ਇਹਨੂੰ ਫਿਰ ਸੁਣਿਓ, ਇਬਾਦਤ ਸਿੱਖੀ ਦਾ ਨੀਂਹ ਹੈ, ਸ਼ਹਾਦਤ ਸਿੱਖੀ ਦਾ ਗੁੰਬਦ ਹੈ। ਨੀਂਹ ਪੱਕੀ ਹੋਵੇਗੀ, ਅਟਾਰੀਆਂ ਉੱਚੀਆਂ ਹੋਣਗੀਆਂ, ਜਿੰਨੀ ਕਿਸੇ ਦੀ ਇਬਾਦਤ ਹੋਵੇਗੀ ਓਡੀ ਵੱਡੀ ਉਹਦੀ ਸ਼ਹਾਦਤ ਹੋਵੇਗੀ। ਇਬਾਦਤ ਔਰ ਸ਼ਹਾਦਤ। ਫਿਰ ਸੁਣੋ, ਬੇਨਤੀ ਹੈ ਕਿ ਗੁਰੂ ਤੇਗ ਬਹਾਦਰ ਤੋਂ ਪਹਿਲਾਂ ਔਰੰਗਜ਼ੇਬ ਨੇ ਕਤਲ ਨਹੀਂ ਕੀਤੇ? ਉਹਨੇ ਸਰਮਦ ਵਰਗਾ ਥਾਨ ਮਿਟ ਗਿਆ। ਮੈਂ ਆਪ ਨੂੰ ਬੇਨਤੀ ਕਰਾਂਗਾ, ਉਸ ਬੰਦੇ ਨੇ ਜ਼ਰੂਰ ਚਲਾਇਆ, ਵਾਰ ਕੀਤਾ, ਉਹ ਇੰਨਾ ਤਕੜੇ ਦਿਲ ਵਾਲਾ, ਉਹਨੇ ਇੱਕ ਵਾਰ ਨਾਲ ਬਾਬਾ ਜੀ ਦਾ ਸਿਰ ਲਾਹ ਦਿੱਤਾ, ਬਾਬਾ ਜੀ ਨੇ ਉਹਦਾ ਸਿਰ ਲਾਹ ਦਿੱਤਾ। ਪਰ ਫਰਕ ਇੰਨਾ, ਕੱਲਾ ਜ਼ੋਰ ਨਹੀਂ ਹੁੰਦਾ, ਇਬਾਦਤ ਵੀ ਹੁੰਦੀ। ਮੈਂ ਆਪ ਨੂੰ ਬੇਨਤੀ ਕਰਾਂ, ਕਿਸਾਨ ਵੀਰ ਉੱਥੇ ਬੈਠਿਆ, ਜੋ ਕੁਝ ਵਾਪਰ ਰਿਹਾ ਤੁਹਾਨੂੰ ਪਤਾ ਹੈ। ਇੱਕ ਕਿਰਪਾ ਕਰੋ, ਮੈਂ ਜਾਇਆ ਕਈ ਵਾਰੀ, ਸਾਰੇ ਉਹਨਾਂ ਲਈ ਅਰਦਾਸ ਕਰੋ, ਸਤਿਗੁਰੂ ਇੱਕ ਸੁਰਤਾ ਦੇਈਂ ਸਾਨੂੰ, ਕਿਉਂਕਿ ਜਿਸ ਮੁਕਾਮ ਤੇ ਅਸੀਂ ਬੈਠੇ ਹਾਂ, ਜਿਸ ਹਾਕਮ ਕੋਲ ਤਾਕਤ ਹੈ, ਉਹ ਹਰ ਹੱਥ ਕੰਡੇ ਦੀ ਵਰਤੋਂ ਕਰੇਗਾ। ਪਰ ਆਪ ਜਿੱਥੇ ਜਿੱਥੇ ਬੈਠੇ ਹੋ ਸਿਮਰਨ ਕਰਿਓ, ਅਰਦਾਸ ਕਰਿਓ। ਪਰ ਮੈਂ ਇਸ ਗੱਲੋਂ ਨਿਰਾਸ਼ ਨਹੀਂ, ਜਿੱਤੇ ਜਾਂ ਹਾਰੇ, ਸਿੱਖ ਦੀ ਸ਼ਾਨ ਗੁਰੂ ਗੋਬਿੰਦ ਸਿੰਘ ਵੱਖਰੀ ਹੀ ਰੱਖੇ। ਪਰ ਇੱਕ ਚੜ੍ਹਦੀ ਕਲਾ ਜ਼ਰੂਰ ਚੇਤੇ ਰੱਖਿਓ, ਬਲ ਛੁਟਕਿਓ ਬੰਧਨ ਪਰੇ, ਕਛੂ ਨਾ ਹੋਤ ਉਪਾਏ, ਕਹੋ ਨਾਨਕ ਅਬ ਓਟ ਹਰ ਗਾਜਿਓ ਹੋ ਸਹਾਏ। ਤੇ ਗੁਰੂ ਤੇਗ ਬਹਾਦਰ ਕਹਿੰਦਾ ਨਿਰਾਸ਼ ਨਾ ਹੋ, ਬਲ ਹੋਵਾ ਬੰਧਨ ਛੁੱਟੇ, ਸਭ ਕਿਛ ਹੋਤ ਉਪਾਏ, ਨਾਨਕ ਸਭ ਕੀ ਤੁਮਰੇ ਹਾਥ ਮੈਂ ਤੁਮੀ ਹੋਤ ਸਹਾਇ। ਜਦੋਂ ਉਹ ਚਾਲਾਂ ਫੇਲ ਕਰਨ ਤੇ ਆ ਜਾਏ ਤੇ ਵੱਡੀਆਂ ਵੱਡੇ ਧਰੇ ਧਰਾਏ ਰਹਿ ਜਾਂਦੇ। ਸਤਿਗੁਰੂ ਅੱਗੇ ਸਾਰੇ ਅਰਦਾਸ ਕਰਿਓ, ਉਹਨਾਂ ਨੂੰ ਚੜ੍ਹਦੀ ਕਲਾ ਬਖਸ਼ੇ। ਮੈਂ ਆਪ ਨੂੰ ਸਮਾਪਤੀ ਕਰਾਂ। ਸਿਰ ਲਾਹ ਦਿੱਤਾ ਉਹਨੇ, ਹਠੀ ਸੀ, ਤਾਕਤ ਵਾਲਾ ਸੀ, ਜੁਰਤ ਵਾਲਾ ਲੁਹਾ ਵੀ ਗਿਆ। ਉਹਦਾ ਸਿਰ ਲੱਥਾ ਤੇ ਉਹਦਾ ਧੜ ਕੁਝ ਸਮਾਂ ਜ਼ਮੀਨ ਤੇ ਤੜਫਦਾ, ਉਹਦੇ ਚੋਂ ਜਿੰਦ ਨਿਕਲੀ। ਪਰ ਇਸ ਵਕਤ ਇਬਾਦਤ ਵਾਲਾ ਸੀ, ਉਹਦਾ ਧੜ ਥੱਲੇ ਡਿੱਗਿਆ ਹੀ ਕੋਈ ਨਹੀਂ। ਉਹਨੇ ਡਿੱਗਦੇ ਸਿਰ ਨੂੰ ਆਪਣੀ ਤਲੀ ਉੱਤੇ ਰੱਖ ਲਿਆ। ਬਸ ਇੰਨਾ ਹੀ ਫਰਕ ਹੈ ਇਬਾਦਤ ਦਾ, ਬੰਦਗੀ ਦਾ, ਕਿਉਂਕਿ ਇਹ ਕਟਾਕਸ਼ ਨਹੀਂ ਕਰਨੇ ਚਾਹੀਦੇ। ਇੱਥੇ ਸੱਟ ਵੱਜੀ, ਇੰਜ ਹੋ ਗਿਆ। ਮੈਂ ਬੇਨਤੀ ਕਰਾਂ, ਇਹ ਕਹਿ ਦਿਓ ਵੀ ਸਾਰਾ ਲਹਿ ਗਿਆ ਸੀ ਜੀ, ਇਸ ਤਰ੍ਹਾਂ ਹੱਥ ਰੱਖਿਆ ਸੀ, ਇਸ ਲਈ ਕਹਿੰਦੇ ਆ ਨਾ, ਜਦੋਂ ਗੱਲ ਸ਼ੁਰੂ ਇਸ ਤਰ੍ਹਾਂ ਰੱਖਿਆ ਸੀ, ਜਿਹੜੇ ਇਸ ਤਰ੍ਹਾਂ ਕਹਿੰਦੇ ਇਸ ਤਰ੍ਹਾਂ ਹੀ ਚੱਲ ਕੇ ਦਿਖਾ ਦਿਓ ਕਿਤੇ। ਮੈਂ ਨਹੀਂ ਤਰਕ ਕਰਾਂਗਾ, ਮੈਂ ਇਹ ਨਹੀਂ ਮੈਂ ਆਪਣਾ ਤਲੀ ਤੇ ਹੱਥ ਰੱਖ ਸਿਰ ਰੱਖ ਸਕਣਾ, ਪਰ ਮੈਨੂੰ ਇੰਨਾ ਪਤਾ ਹੈ ਇਬਾਦਤ ਉਹ ਕੁਛ ਕਰਦੀ ਹੈ ਜਿੱਥੇ ਸਾਇੰਸ ਫੇਲ ਹੋ ਜਾਂਦੀ ਹੈ। ਇਹ ਪ੍ਰਮਾਤਮਾ ਦੀ ਬਖਸ਼ਿਸ਼ ਹੁੰਦੀ ਹੈ। ਉਸ ਮਹਾਂਪੁਰਖ ਨੇ ਤਲੀ ਤੇ ਸੀਸ ਰੱਖਿਆ ਤੇ ਮੈਂ ਪਾਹੂਵਿੰਡ ਵੀ ਉਦਣ ਕਥਾ ਕੀਤੀ, ਮੱਥੇ ਅਸੀਂ ਸਾਰੇ ਟੇਕਦੇ ਸਾਂ। ਕਮਾਈ ਵਾਲਾ ਜਿੱਥੇ ਮੱਥਾ ਟੇਕਿਆ ਉੱਥੇ ਦੁਨੀਆ ਮੱਥੇ ਟੇਕਣ ਲੱਗ ਪਈ। ਇਹ ਹੈ ਬਾਬਾ ਜੀ ਦਾ ਆਪ ਜੀ ਯਾਦ ਕਰ ਰਹੇ ਹੋ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।